ਤਾਂ ਕਬੱਡੀ ਨਹੀਂ ਖੇਡੀ ਜਾਂਦੀ। ਜੇ ਦਿਹਾੜੀ ਨਹੀਂ ਜਾਂਦਾ, ਘਰ ਨਹੀਂ ਚੱਲਦਾ।
ਜੀ।
ਜ਼ਿੰਦਗੀ ਦੀ ਵੀ ਜਾਣੀ ਕਿ ਮਜਬੂਰੀ ਇਹੋ ਜਿਹੀ ਚੀਜ਼ ਬਣ ਗਈ ਵੀ ਕੋਈ ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਹੋਣਾ ਤੇ ਕਿੱਧਰ ਨੂੰ ਜਾਣਾ ਕੰਮ ਨੇ। ਸੱਚ ਹੀ ਆ ਬਈ, ਸਾਰਾ ਕੁਝ ਮੈਂ ਇਕੱਲਾ ਹੀ ਰਹਿੰਦਾ ਰਿਹਾ।
ਜੀ।
ਤੇ ਬਾਕੀ ਘੱਟ ਮੈਂ ਘਰੇ ਤਾਂ ਬਹੁਤ ਘੱਟ ਰਿਹਾ, ਕਿਉਂਕਿ ਰੋਟੀ ਟੁੱਕ ਦਾ ਬਹੁਤ ਔਖਾ ਸੀ, ਪਕਾਉਣੀ ਬਹੁਤ ਔਖੀ ਸੀ।
ਜਿਵੇਂ ਕਿ ਕਈ ਐਸੇ ਪਲੇਅਰ ਨੇ, ਉਹ ਆਪਣੇ ਆਪ ਨੂੰ ਨਿਰਾਸ਼ਾ ਵੱਲ ਲੈ ਜਾਂਦੇ। ਇਹਨਾਂ ਚੀਜ਼ਾਂ ਤੋਂ ਜ਼ਰੂਰ ਬਚਿਓ। ਇਹ ਜ਼ਿੰਦਗੀ ਆ, ਕਬੱਡੀ ਖੇਡ ਲਈ, ਕਬੱਡੀ ਖੇਡ ਲਈ ਜਾਂ ਛੱਡਤੀ, ਇਹ ਗੱਲਾਂ ਵੱਖ ਨੇ।
ਕਮੀ ਤਾਂ ਬਈ ਇਹੀ ਹੈ, ਕਮੀ ਤਾਂ ਸਾਨੂੰ ਅਸਲ ਕਿਸੇ ਨੇ ਦੱਸਿਆ ਹੀ ਨਹੀਂ।
ਜੀ।
ਦੱਸਦੇ ਵੀ ਸੀ, ਪਰ ਉਦੋਂ ਪੈਸੇ ਦਾ ਲਾਲਚ ਹੀ ਇਹੋ ਜਿਹਾ ਹੁੰਦਾ ਵੀ ਪਤਾ ਹੀ ਨਹੀਂ ਹੁੰਦਾ ਉਦੋਂ। ਐ ਮੈਨੂੰ ਜਦੋਂ ਪੈਸੇ ਬਣ ਜਾਂਦੇ ਸੀ, ਉਦੋਂ ਜੇ ਕੋਈ ਮੈਨੂੰ ਐ ਕਹਿੰਦਾ ਵੀ ਸੀ ਵੀ ਤੂੰ ਉੱਪਰ ਖੇਡ ਲਿਆ, ਤਾਂ ਮਨ ਨਹੀਂ ਸੀ ਕਰਦਾ ਵੀ ਰੋਜ਼ ਪੈਸਾ ਬਣਦਾ, ਆਪਣੀ ਜੈ ਜੈਕਾਰ ਹੈ।
ਜੀ।
ਬਾਕੀ ਪ੍ਰਮੋਟਰ ਨਹੀਂ ਕੋਈ, ਉੱਪਰ ਜਾ ਕੇ ਕਰਦੇ ਵੀ ਕੀ?
ਜੀ।
ਸਾਡੇ ਕਿਹੜਾ ਕਿਸੇ ਨੇ ਵੀਜ਼ੇ ਲਵਾਉਣੇ ਸੀ। ਜੇ ਅਸੀਂ ਉੱਧਰ ਜਲੰਧਰ ਕੰਨੀ ਹੁੰਦੇ ਜਾਂ ਕਿਤੇ ਹੋਰ ਹੁੰਦੇ, ਉਹ ਹੁਣ ਉਹਨਾਂ ਦਾ ਪਲੇਅਰ ਵਾਲੇ ਰੇਡ ਬਾਅਦ ਚ ਪਾਉਣ ਲੱਗਦਾ, ਉਹ ਪਹਿਲਾਂ ਉਹਨੂੰ ਲੱਖ ਰੁਪਈਆ ਦੇ ਦਿੰਦੇ ਨੇ, ਬੁਲਟ ਦੇ ਦਿੰਦੇ ਨੇ, ਉਦੋਂ ਨੂੰ ਉਹਦੀ ਚੜ੍ਹਾਈ ਹੋ ਜਾਂਦੀ ਹੈ। ਇਦੂੰ ਬਾਅਦ ਚ ਆ ਕੇ ਕੈਨੇਡਾ ਮਾਰਦੇ ਨੇ, ਉਹ ਆਪੀ ਸਹੀ ਸਾਂਭਿਆ ਬਈ ਪੈਸਾ। ਐਂ ਸੀ, ਪੈਸਾ ਮੈਂ ਅਸਲ ਮੰਗਦਾ ਨਹੀਂ ਸੀ। ਜੇ ਮੈਨੂੰ ਕਿਸੇ ਨੇ 10,000 ਚੋਂ 500 ਦੇ ਤਾ, ਮੈਂ 500 ਹੀ ਫੜ ਲੈਂਦਾ ਸੀ।
ਜੀ।
ਵੀ ਕੋਈ ਚੱਕਰ ਨਹੀਂ, ਮੈਂ ਮੰਗਦਾ ਹੀ ਨਹੀਂ ਸੀ। ਮੈਨੂੰ ਐ ਨਹੀਂ ਸੀ ਪਤਾ ਵੀ ਗਾਹਾਂ ਜਾ ਕੇ ਯਾਰ ਇਹੋ ਜਿਹੇ ਹਾਲਾਤ ਵੀ ਹੁੰਦੇ ਵੀ ਪੈਸੇ ਦੀ ਲੋੜ।